ਹੈਲੋ, ਕੀ ਹਾਲ ਆ ਬਈ? ਵਧੀਆ, ਕਿੱਥੇ ਆ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ।
ਅੱਛਾ, ਬਾਈ ਬਾਈ ਨੂੰ ਫੋਨ ਕੀਤਾ, ਮਤਲਬ ਮੈਂ ਤੇਰਾ ਨਹੀਂ।
ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ। ਸੋ ਇਹ ਵਲੌਗ ਵੀ ਪਿਛਲੇ ਵਲੌਗ ਦੀ ਤਰ੍ਹਾਂ ਸਰਦੀਆਂ ਵਾਲਾ ਵਲੌਗ ਆ, ਕਿਉਂਕਿ ਤੁਹਾਨੂੰ ਦੱਸਿਆ ਸੀ ਕਿਸੇ ਰੀਜ਼ਨ ਕਰਕੇ 2-3 ਮਹੀਨਿਆਂ ਤੋਂ ਆਪਣੇ ਵਲੌਗ ਜਿਹੜੇ ਹੈਗੇ ਆ ਉਹ ਬੰਦ ਕੀਤੇ ਹੋਏ ਸੀ, ਆਪਾਂ ਅਪਲੋਡ ਨਹੀਂ ਕਰ ਸਕਦੇ ਸੀ, ਬਟ ਵਲੌਗ ਮੇਰੇ ਬਣੇ ਹੋਏ ਸੀ। ਮੈਨੂੰ ਇਹ ਸੀ ਕਿ ਮੈਂ ਆਪਣੀ ਹਰ ਇੱਕ ਚੀਜ਼ ਤੁਹਾਡੇ ਨਾਲ share ਕਰਾਂ। ਸੋ ਅੱਜ ਆਪਾਂ, ਤੁਸੀਂ ਸੋਚਦੇ ਹੋਵੋਗੇ ਕਿ ਇੰਨੀ ਸਵੇਰੇ ਸਵੇਰੇ ਜਦੋਂ ਕਿ ਮਾਰਕੀਟ ਵੀ ਬੰਦ ਆ ਤੇ ਆਪਾਂ ਇੱਥੇ ਰੈਡੀ ਹੋ ਕੇ ਕੀ ਕਰ ਰਹੇ ਹਾਂ। ਸੋ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸਰਦਾਰ ਸਾਹਿਬ ਦਾ ਸੈਂਟਰ ਆ ਜਿੱਥੇ ਉਹ ਕੰਮ ਕਰਦੇ ਆ, ਮਤਲਬ ਕਿ ਉਹਨਾਂ ਦਾ ਘਰ ਹੀ ਆ, ਕਿਉਂਕਿ ਜਿੱਥੇ ਮੇਰੀ ਅਕੋਰਡਿੰਗ ਜਿੱਥੇ ਆਪਾਂ ਕੰਮ ਕਰਦੇ ਹਾਂ ਉਹ ਆਪਣਾ ਘਰ ਹੁੰਦਾ, ਜੋ ਆਪਾਂ ਨੂੰ ਖਾਣ ਪੀਣ ਨੂੰ ਰਹਿਣ ਨੂੰ ਜਗ੍ਹਾ ਮਿਲਦੀ ਆ। ਸੋ ਇੱਥੇ ਸੀ ਜੀ ਅੱਜ ਸੁਖਮਨੀ ਸਾਹਿਬ ਜੀ ਦੇ ਪਾਠ। ਮਹਾਰਾਜ ਜੀ ਨੇ ਸਾਨੂੰ ਵੀ ਚੁਣਿਆ ਕਿ ਅਸੀਂ ਵੀ ਉਹਨਾਂ ਦਾ ਪਾਵਨ ਪਵਿੱਤਰ ਸਰੂਪ ਆਪਣੇ ਘਰ ਲੈ ਕੇ ਆਈਏ। ਸੋ ਆਪਾਂ ਨੇ ਐਂਟਰ ਕੀਤਾ ਸੈਂਟਰ ਦੇ ਵਿੱਚ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਜਗ੍ਹਾ ਬਹੁਤ ਵਧੀਆ ਲੱਗੀ ਆ, ਕਿਉਂਕਿ ਇੱਥੇ ਹੈ ਨਾ ਬੜੇ ਸੋਹਣੇ ਸੋਹਣੇ ਇੱਦਾਂ ਦੇ ਥੋਟਸ ਸੀ ਜਿਹੜੇ ਮਾਇੰਡ ਨੂੰ ਫਰੈਸ਼ ਕਰਦੇ ਪਏ ਸੀ, ਕਿਉਂਕਿ ਮਾਰਨਿੰਗ ਅਕੋਰਡਿੰਗ ਟੂ ਮੀ ਅਸੀਂ ਦੋਨੋਂ ਜਾਣੇ ਪਹਿਲਾਂ ਪਹੁੰਚੇ ਸੀ। ਬਾਕੀ ਜਿਹੜਾ ਸਟਾਫ ਸੀ ਉਹ ਬਾਹਰ ਰੈਡੀ ਮਤਲਬ ਕਰ ਰਿਹਾ ਸੀ, ਪੂਰੀਆਂ ਤਿਆਰੀਆਂ ਕਰ ਰਿਹਾ ਸੀ, ਕਿਉਂਕਿ ਛੋਟੀ ਜਗ੍ਹਾ, ਕਿਉਂਕਿ ਘਰ ਦਾ ਮਾਹੌਲ ਅਤੇ ਬਾਹਰ ਦੇ ਮਾਹੌਲ 'ਚ ਬਹੁਤ ਫਰਕ ਹੁੰਦਾ। ਸੋ ਬਾਹਰ ਤਿਆਰੀਆਂ ਚੱਲ ਰਹੀਆਂ ਸੀ, ਮੈਂ ਇੱਥੇ ਬੈਠ ਕੇ ਤੁਹਾਡੇ ਨਾਲ ਆਪਣੀਆਂ ਗੱਲਾਂ ਕਰਦੀ ਪਈ ਹਾਂ, ਕਿਉਂਕਿ ਆਪਾਂ ਇੱਥੇ ਗਏ ਸੀ ਪਹਿਲੀ ਵਾਰੀ ਅਤੇ ਆਪਾਂ ਨੂੰ ਕੋਈ ਕੰਮ ਹੈ ਨਹੀਂ ਸੀਗਾ। ਸੋ ਵੇਖਦੇ ਹਾਂ ਜੀ ਹੁਣ ਬਾਕੀ ਦੇ ਜਿਹੜੇ ਸਟਾਫ ਮੈਂਬਰ ਉਹਨਾਂ ਨੂੰ ਮਿਲਦੇ ਹਾਂ, ਠੀਕ ਹੈ, ਜੋ ਵੀ ਕੰਮ ਚੱਲਦਾ ਪਿਆ। ਸੋ ਇਹ ਏਰੀਆ ਸੱਚੀ ਮੈਨੂੰ ਬਹੁਤ ਵਧੀਆ ਲੱਗਿਆ। ਇੱਥੇ ਮੈਂ ਖੜ੍ਹ ਕੇ ਬਹੁਤ ਸਾਰੇ ਜਿਹੜੇ ਥੋਟ ਆ ਉਹ ਪੜ੍ਹੇ। ਮਾਰਨਿੰਗ ਟਾਈਮ ਸੀ, ਅਕੋਰਡਿੰਗ ਟੂ ਮੀ 6:30 ਤੋਂ 7 ਦਾ ਟਾਈਮ ਸੀ। ਮਾਇੰਡ ਨੂੰ ਬਹੁਤ ਫਰੈਸ਼ ਕਰ ਰਹੇ ਸੀ। ਉਸ ਤੋਂ ਬਾਅਦ ਉੱਪਰੋਂ ਆਵਾਜ਼ ਵੱਜੀ ਕਿ ਆ ਕੇ ਫੁੱਲਾਂ ਦੀ ਸੇਵਾ ਕਰਵਾਓ।
ਨੀਚੇ ਨਹੀਂ ਹੋਣਾ, ਇੱਥੇ ਇਹਨਾਂ ਚ ਇੱਕ ਵਿਹਲਾ ਕਰ ਲੂੰਗੀ।
ਸੋ ਇਹ ਫੁੱਲਾਂ ਦੀ ਸੇਵਾ ਆਪਾਂ ਮਹਾਰਾਜ ਜੀਆਂ ਦੇ ਉੱਪਰ ਵਰਖਾ ਕਰਨ ਵਾਸਤੇ ਕੀਤੀ ਸੀ, ਤਾਂ ਆਪਾਂ ਸਟਾਫ ਮੈਂਬਰ ਦੇ ਨਾਲ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਸਰੂਪ ਲੈਣ ਵਾਸਤੇ। ਬਾਕੀ ਸਾਰਿਆਂ ਦੇ ਨਾਲ ਆਪਾਂ ਵੀ ਇੱਥੇ ਨਤਮਸਤਕ ਹੋਏ ਹਾਂ, ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਸੋ ਮਹਾਰਾਜ ਜੀਆਂ ਦਾ ਸਰੂਪ ਲੈ ਕੇ ਆਪਾਂ ਆ ਰਹੇ ਹਾਂ ਜੀ ਰੋਡ ਦੇ ਉੱਪਰ। ਇਸ ਤੋਂ ਪਹਿਲਾਂ ਵੀ ਮਤਲਬ ਕਿ ਸਾਡੇ ਸੈਂਟਰ ਦੇ ਸੀ ਜੋ ਕਿ ਵਧੀਆ ਮਤਲਬ ਰਸਤੇ ਦੀ ਸਫਾਈ ਕਰਦੇ ਪਏ ਸੀ। ਸੋ ਪਾਠ ਹੋਣ ਤੋਂ ਬਾਅਦ ਅਰਦਾਸ ਹੋਈ, ਉਸ ਤੋਂ ਬਾਅਦ ਆਪਾਂ ਨੂੰ ਚਾਹ ਦੇ ਨਾਲ ਮਿੱਠਾ ਪ੍ਰਸ਼ਾਦ ਮਿਲਿਆ ਅਤੇ ਆਪਾਂ ਫਿਰ ਤੋਂ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਸਵਾਰੀ ਨੂੰ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਵਾਪਸ ਛੱਡ ਕੇ ਆਂਦਾ। ਸੋ ਬਹੁਤ ਮਨ ਨੂੰ ਸਕੂਨ ਮਿਲਿਆ, ਬਹੁਤ ਬਹੁਤ ਪਰਮਾਤਮਾ ਦਾ ਕੋਟਾਨ ਕੋਟ ਸ਼ੁਕਰਾਨਾ। ਉਹਨਾਂ ਦੇ ਦਰਸ਼ਨ ਹੁੰਦੇ ਆ, ਉਹਨਾਂ ਦੀ ਜਿਹੜੀ ਬਾਣੀ ਆ ਉਹ ਸੁਣਨ ਨੂੰ ਮਿਲਦੀ, ਪੜ੍ਹਨ ਨੂੰ ਮਿਲਦੀ ਆ।
ਅੱਜ ਆਪਣੇ ਪੰਜਾਬ ਦੇ ਵਿੱਚ 2 ਵਜੇ ਤੋਂ ਬਾਅਦ ਬਾਰਿਸ਼ ਦਾ ਜਿਹੜਾ ਦੱਸਿਆ ਗਿਆ ਸੀਗਾ, ਸੋ ਐਗਜ਼ੈਕਟ 2 ਵੱਜ ਕੇ ਕੁਛ ਕੁ ਮਿੰਟਾਂ 'ਤੇ ਬਾਰਿਸ਼ ਜਿਹੜੀ ਆ ਉਹ ਸਟਾਰਟ ਹੋ ਗਈ ਸੀ। ਬਾਰਿਸ਼ ਇੰਨੀ ਖਾਸ ਤਾਂ ਹੈ ਨਹੀਂ ਗੀ, ਬਾਰਿਸ਼ ਹੈ ਤਾਂ ਵੈਸੇ ਨੋਰਮਲ ਜੀ ਆ, ਕੋਈ ਕੋਈ ਬੂੰਦਾਬਾਂਦੀ ਜੀ ਹੈਗੀ ਆ, ਪਰ ਬਾਰਿਸ਼ ਜ਼ਰੂਰ ਕਹਿ ਸਕਦੇ ਹਾਂ। ਅਤੇ ਠੰਡ ਜਿਹੜੀ ਆ ਹੋਰ ਵੱਧ ਗਈ ਆ, ਤੁਸੀਂ ਦੇਖ ਸਕਦੇ ਹੋ, ਇੱਧਰ ਵੇਖ ਲਓ, ਮਤਲਬ ਕਿ ਪ੍ਰੋਪਰ ਆਪਾਂ ਨੂੰ ਇੰਨਾ ਦੇਖ ਨਹੀਂ ਰਿਹਾ। ਅਤੇ ਇਹ ਆਪਣਾ ਬਾਰਿਸ਼ ਦਾ ਮੌਸਮ ਇੰਜੋਏ ਕਰਦੇ ਪਏ ਆ। ਠੀਕ ਹੈ ਜੀ। ਸੋ ਮੈਂ ਵੀ ਉੱਥੋਂ ਆਪਾਂ ਗਏ ਸੀ ਅੱਜ ਭੋਗ 'ਤੇ, ਭੋਗ ਮਤਲਬ ਕਿ ਜੋ ਸ਼ੁਕਰਾਨੇ ਵਜੋਂ ਕਰਵਾਇਆ ਗਿਆ ਸੀਗਾ ਸੈਂਟਰ ਦੇ ਵਿੱਚ, ਤਾਂ ਉੱਥੋਂ ਆ ਗਈ ਸੀਗੀ। ਆਈ ਮੈਂ ਬੱਸ 'ਤੇ ਸੀ ਵਾਪਸ। ਸੋ ਆ ਕੇ ਘਰ ਚਾਹ ਪਾਣੀ ਪੀ ਕੇ ਥੋੜ੍ਹਾ ਟਾਈਮ ਰੈਸਟ ਕੀਤੀ, ਥੋੜ੍ਹੇ ਜਿਹੇ ਘਰ ਦੇ ਜਿਹੜੇ ਕੰਮ ਆ ਉਹ ਖਤਮ ਕਰ ਲਏ ਸੀਗੇ। ਅਤੇ ਹੁਣ ਸ਼ਾਮ ਦਾ ਟਾਈਮ ਆ, ਐਗਜ਼ੈਕਟ ਹੁਣ ਟਾਈਮ ਹੋ ਗਿਆ ਜੀ 4 ਵੱਜ ਗਏ ਆ ਜਿੱਦਾਂ। ਅਤੇ ਹੁਣ ਮੈਂ ਅਗੇਨ ਜਿਹੜਾ ਹੈਗਾ ਆਪਣਾ ਜਿਹੜਾ ਵਲੋਗ ਉਹ ਸਟਾਰਟ ਕੀਤਾ। ਸੋ ਬਾਰਿਸ਼ ਦਾ ਮੌਸਮ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ, ਜਿਵੇਂ ਇਹਨੂੰ ਸੋਹਣਾ ਵੀ ਕਹਿ ਸਕਦੇ ਹਾਂ, ਪਰ ਮੈਨੂੰ ਹਮੇਸ਼ਾ ਇਹ ਫੀਲ ਹੁੰਦਾ ਹੁੰਦਾ ਕਿ ਜਿਨ੍ਹਾਂ ਕੋਲੇ ਘਰ ਬਾਰ ਨਹੀਂ ਹੈਗਾ ਹੈ ਨਾ, ਉਹਨਾਂ ਲਈ ਬਹੁਤ ਔਖਾ ਆ ਇਹ ਮੌਸਮ। ਉਹ ਕਹਿੰਦੇ ਹੁੰਦੇ ਆ ਨਾ ਕਿ ਅਮੀਰ ਲਈ ਉਹ ਚੀਜ਼ ਇਹ ਹੁੰਦੀ ਆ ਕਿ ਵਾਓ ਹੈ ਨਾ, ਅਤੇ ਜਿਹੜੇ ਗਰੀਬ ਆ ਉਹਨਾਂ ਲਈ ਸਿਰਫ ਇੱਕ ਅਰਦਾਸ ਹੁੰਦੀ ਆ ਉਸ ਵਾਹਿਗੁਰੂ ਅੱਗੇ ਕਿ ਪਰਮਾਤਮਾ ਇੱਦਾਂ ਦਾ ਹੈ ਨਾ, ਨਾ ਵੀ ਕੁਛ ਵੀ ਹੋਵੇ ਹੈ ਨਾ, ਘਰ ਬਾਰ ਨੂੰ ਲੈ ਕੇ, ਰੋਜੀ ਰੋਟੀ ਨੂੰ ਲੈ ਕੇ, ਜਿਹਨਾਂ ਕੋਲੇ ਨਹੀਂ ਹੈ ਕੁਛ। ਸੋ ਮੰਮਾ ਨੇ ਉੱਧਰ ਦਾਲ ਬਣਨ ਵਾਸਤੇ ਰੱਖਤੀ ਆ, ਅੱਜ ਦਾਲਾ ਬਣੂਗਾ। ਸਰਦਾਰ ਸਾਹਿਬ ਹਜੇ ਡਿਊਟੀ ਤੋਂ ਨਹੀਂ ਆਏ, ਉਹ ਆ ਜਾਂਦੇ ਆ ਤਾਂ ਉਸ ਤੋਂ ਬਾਅਦ ਬਸ ਟਾਈਮ ਨਾਲ ਹੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ, ਉੱਥੇ ਜਾ ਕੇ ਤਾਂ ਉਸ ਤੋਂ ਬਾਅਦ ਬਸ ਵਲੋਗ ਜਿਹੜਾ ਹੈਗਾ ਉਹਨੂੰ ਐਂਡ ਕਰਾਂਗੇ। ਸੋ ਬੱਚੇ ਆਪਣਾ ਇੰਜੋਏ ਕਰ ਰਹੇ ਆ, ਦੇਖੋ ਇਹਨਾਂ ਨੂੰ ਅੱਡ ਹੀ ਚਾਅ ਚੜ੍ਹਿਆ ਹੋਇਆ ਆ। ਲੈ ਇਹ ਕੀ ਕਰਦੇ ਹੋ ਦੋਨੋਂ ਬਾਈ, ਕੀ ਕਰਦੇ ਹੋ? ਛਤਰੀ ਉੱਪਰ ਲਈ ਦੀ ਹੁੰਦੀ ਆ, ਛਤਰੀ ਉੱਪਰ ਲੈ ਲਾ ਬੇਟੇ, ਉੱਪਰ ਉੱਪਰ ਲਾਓ ਛਤਰੀ। ਅੰਦਰ ਆ ਜਾਓ, ਅੰਦਰ। ਉਹ ਵੀ ਬਿਜਲੀ ਬਿਜਲੀ ਕਿੱਦਾਂ ਕਰਦੀ ਆ। ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਹੁਤ ਸਿਆਣੇ ਬੱਚੇ ਆ। ਸੋ ਠੀਕ ਹੈ ਜੀ, ਅੱਜ ਦਾ ਜਿਹੜਾ ਵਲੋਗ ਆ ਉਹ ਤੁਹਾਨੂੰ ਕਿੱਦਾਂ ਦਾ ਲੱਗਿਆ ਪਲੀਜ਼ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ, ਕਿਉਂਕਿ ਸਿਫਤਾਂ ਕਰਨ ਵਾਸਤੇ ਕਮੈਂਟ ਬਾਕਸ ਹਮੇਸ਼ਾ ਖੁੱਲ੍ਹਾ ਹੁੰਦਾ ਆ, ਠੀਕ ਆ। ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤਾਂ ਮਿਲੂੰਗੀ ਫਿਰ ਕਿਸੇ ਨੈਕਸਟ ਵਲੋਗ ਦੇ ਵਿੱਚ। ਲਓ ਜੀ ਲਓ, ਵੇਖ ਲਓ, ਹੈਲੋ ਕਰ ਦਿਓ, ਕਹਿ ਦਿਓ ਬਾਏ, ਸਬਸਕ੍ਰਾਈਬ my channel, ਇੱਦਾਂ ਕਰ ਦਿਓ, ਇੱਦਾਂ। ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ ਵੀਡੀਓ ਨੂੰ। ਮਿਲਦੀ ਆ ਫਿਰ ਤੁਹਾਨੂੰ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਤੁਸੀਂ ਵੀ ਇੰਜੋਏ ਕਰੋ ਤੇ ਆਪਾਂ ਵੀ ਇੰਜੋਏ ਕਰਦੇ ਆ ਬਾਰਿਸ਼ ਦਾ ਮੌਸਮ।